ਕਸੂਰ ਸਕੂਲ ਵਾਲਿਆਂ ਦਾ। ਮਿੰਟਾਂ ਅਸੀਂ ਖੜੇ ਆ, 1.75 ਘੰਟੇ ਹੋ ਗਏ ਬਾਹਰ 'ਚ ਖੜ ਕੇ ਹੱਥ ਜੋੜੀ ਜਾਂਦੇ ਆ।
ਭਾਈ ਸਾਹਿਬ, ਮੈਂ ਤਾਂ ਪਹਿਲਾਂ ਮਾਂ-ਬਾਪ ਨੂੰ ਵੀ ਇਹ ਗੱਲ ਕਹੀ ਹੈ ਕਿ ਉੱਥੇ ਬੈਠਣ ਦਾ ਕੀ, ਕਿ ਆਪਾਂ ਆਪਣੇ ਅੱਡੇ ਤੇ ਬੈਠੀਏ।
ਕਿੰਨਾ ਕੁ ਚਿਰ ਅਸੀਂ
ਕਿੰਨੀ ਦੇਰ ਉਹਨਾਂ ਨੂੰ ਰਿਜ਼ਰਵ ਕਰੀਏ ਆਪਾਂ?
ਇੱਕ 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 ਗੱਲ ਸੁਣੋ।
ਭਾਈ ਸਾਹਿਬ, 2 ਘੰਟੇ ਹੋ ਗਏ ਬੈਠਿਆਂ ਨੂੰ। ਤੁਸੀਂ ਆਪਦੇ ਅੱਡੇ ਤੇ ਬੈਠੋ।
ਸੁਣੋ, ਤੁਸੀਂ ਤੜਕੇ ਦੇ ਬੈਠੇ ਹੋ। ਤੁਹਾਡਾ ਏਕਾ ਦੇਖ ਕੇ, ਤੁਹਾਡਾ ਪ੍ਰੋਟੈਸਟ ਦੇਖ ਕੇ ਪਹਿਲਾਂ ਐਸਐਚਓ ਆਇਆ, ਫਿਰ ਡੀਐਸਪੀ ਸਾਹਿਬ ਆ ਗਏ, ਹੁਣ ਐਸਪੀ ਸਾਹਿਬ ਆ ਗਏ।
ਵੀਰ ਜੀ, 3 ਦਿਨ ਹੋ ਗਏ, ਕਿਸੇ ਨੇ ਨਹੀਂ ਸੁਣੀ। 3 ਦਿਨ ਹੋ ਗਏ, ਕਿਸੇ ਪ੍ਰਸ਼ਾਸਨ ਨੇ ਤੁਹਾਡੀ ਨਹੀਂ ਸੁਣੀ।
ਭਰਤ।
ਹਾਈ ਕੋਰਟ ਛੋਟਾ ਹੈ, ਹਾਈ ਕੋਰਟ ਛੋਟਾ ਐਪਲੀਕੇਸ਼ਨ ਵੱਡੀ ਹੈ।
ਹਾਈ ਕੋਰਟ ਛੋਟਾ ਹੈ।
ਐਪਲੀਕੇਸ਼ਨ ਮੰਗ ਲਈ, ਕਹਿੰਦਾ ਡੀਸੀ ਤੋਂ ਮੈਂ ਕਾਨੂੰਨ ਬਣਵਾ ਦੂੰਗਾ। ਉਹ ਯਾਰ, ਤੁਸੀਂ ਛੱਡੋ, ਹਾਈ ਕੋਰਟ ਦੇ ਧੱਜੇ ਉਡਾ ਰਹੇ ਹੋ।
ਨਹੀਂ, ਗੱਲ ਤਾਂ ਜੀ, ਇੱਕ ਐਸਪੀ ਛੋਟਾ ਹੈ, ਪਰ ਇੱਕ ਪ੍ਰਿੰਸੀਪਲ ਆਕੜ ਵੱਡੀ ਆ।
ਮੁੱਖ ਮੰਤਰੀ ਨੂੰ ਮਿਲਣਾ ਸੌਖਾ ਪ੍ਰਿੰਸੀਪਲ ਨੂੰ ਮਿਲਣਾ ਔਖਾ ਹੈ।
ਹੱਦ ਹੋ ਗਈ ਯਾਰ ਇੱਕ। ਪੇਰੈਂਟਸ ਆ ਯਾਰ, ਤੁਸੀਂ ਇਹਨਾਂ ਦੇ ਮੂੰਹ ਕੰਨੀ ਝਾਕੀ ਜਾਂਦੇ ਹੋ।
ਤੁਸੀਂ ਇਹਨਾਂ ਦੇ ਮੂੰਹ ਕੰਨੀ ਕਿਸ ਗੱਲੋਂ ਝਾਕ ਰਹੇ ਹੋ?
ਠੀਕ ਹੈ ਨਾ? ਕਦੇ ਡੀਐਸਪੀ ਮਿੰਨਤਾਂ ਕਰ ਲੈਂਦੇ ਆ, ਕਦੇ ਐਸਪੀ ਮਿੰਨਤਾਂ ਕਰ ਲੈਂਦੇ ਆ, ਕਦੇ ਅਸੀਂ ਮਿੰਨਤਾਂ ਕਰੀ ਜਾਂਦੇ ਆ। ਕੀ ਚੀਜ਼ ਹੈ ਇਹ? ਤੁਹਾਡੇ ਪੈਸਿਆਂ ਦੇ ਉੱਤੇ, ਤੁਹਾਡੇ ਉੱਤੇ ਹੰਕਾਰ ਕਰੀ ਜਾਂਦੇ ਆ ਇਹ।
ਭਾਈ ਸਾਹਿਬ, ਪ੍ਰਸ਼ਾਸਨ ਵਿੱਚ ਰਲਿਆ ਹੋਇਆ, ਕਮੀ ਇੱਥੇ ਹੈ।
ਇਹਨਾਂ ਕੋਲ 20 ਡੀਐਸਪੀ ਹੈ, ਪੰਜ ਸੱਤ ਐਸਪੀ ਹੈ, ਡੀਐਸਪੀ ਹੈ, ਡੀਆਈਜੀ, ਕੱਲਾ ਕੱਲਾ ਕੇ ਮਿੰਨਤਾਂ ਕਰੂ, ਪਰ ਇਹ ਥੱਲੇ ਲੱਗਾ ਹੋਇਆ ਇਹਨਾਂ ਦੇ, ਇਹਨਾਂ ਤੋਂ ਚੱਕਦਾ ਚੱਕਦਾ ਰੁਪਈਏ, ਤਾਂ ਕਰਕੇ ਆਪਾਂ ਨੂੰ ਥੱਲੇ ਲਾ ਰਿਹਾ ਇਹ।
ਕਿਉਂ ਝੁਕਦੇ ਹੋ? ਪੈਸੇ ਤੁਸੀਂ ਦਿੰਦੇ ਹੋ ਤਾਂ ਇਹ ਬਿਲਡਿੰਗਾਂ ਚੱਲਦੀਆਂ। ਤੁਹਾਡੇ ਤੋਂ ਪੈਸੇ ਲੈਂਦੇ ਆ।
ਭਾਈ ਸਾਹਿਬ, ਉਹਨਾਂ ਦੇ ਮਦਰ ਕਿਉਂ ਉੱਠ ਕੇ ਜਾਂਦੇ ਆ?
ਤੁਸੀਂ ਤਨਖਾਹਾਂ ਦਿੰਦੇ ਹੋ ਇਹਨਾਂ ਨੂੰ, ਫੇਰ ਇਹਨਾਂ ਦੇ ਸਕੂਲ ਚੱਲਦੇ ਆ।
ਇਹ ਕਹਿੰਦੇ ਬੱਸਾਂ ਦੀ ਸਾਡੀ ਜ਼ਿੰਮੇਵਾਰੀ ਨਹੀਂ ਤੇ ਸਕੂਲ ਤੋਂ ਨਾਮ ਮਿਟਾ ਦੇਣਾ, ਬੱਸਾਂ ਵਾਲਿਆਂ ਤੋਂ ਨਾਮ ਮਿਟਾ ਦੇਣਾ, ਤਾਂ ਕਿ ਮਾਂ ਪਿਓ ਆਪਣੇ।
ਹਜੇ ਇਹ ਕਹਿੰਦੇ ਸਾਡੀ ਜ਼ਿੰਮੇਵਾਰੀ ਨਹੀਂ। ਲੈ, ਤੁਹਾਡੇ ਬੈਠੇ ਤੋਂ, ਧਰਨੇ ਦੇ ਉੱਤੇ ਬੈਠੇ ਤੋਂ ਇਹਨਾਂ ਨੇ ਨਾਲ ਦੀ ਨਾਲ ਚਿੱਠੀ ਕੱਢਤੀ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਜਵਾਕ ਤੁਹਾਡੇ ਜੰਮੇ ਤੁਸੀਂ, ਪੜ੍ਹਾਉਂਦੇ ਹੋ ਇਹਨਾਂ ਕੋਲੇ, ਪੈਸੇ ਦਿੰਦੇ ਹੋ, ਇਹ ਕਹਿੰਦੇ ਸਾਡੀ ਜ਼ਿੰਮੇਵਾਰੀ ਹੈ ਨਹੀਂ।
ਭਾਈ ਸਾਹਿਬ। ਅਗਲੇ ਸਹੀ ਹੈ, ਆਪਾਂ ਗਲਤ ਹੈ, ਕਿਉਂਕਿ ਪ੍ਰਸ਼ਾਸਨ ਅਗਲੇ ਦੇ ਨਾਲ ਹੈ, ਤੁਸੀਂ ਤੁਰੇ ਫਿਰੋ ਮਹਾਰਾਜ।
ਓਏ, ਡੀਸੀ ਇਹਨਾਂ ਦੇ ਚੀਫ ਗੈਸਟ ਬਣਦਾ, ਐਸਐਸਪੀ ਚੀਫ ਗੈਸਟ, ਜੋ ਐਸਡੀਐਮ, ਐਸਡੀਓ, ਜੋ ਆਈਏਐਸ, ਆਈਪੀਐਸ ਹੈ, ਉਹ ਇਹਨਾਂ ਦੇ ਚੀਫ ਗੈਸਟ ਹੁੰਦੇ ਆ। ਤੁਹਾਨੂੰ ਕਿੱਥੋਂ ਇਨਸਾਫ ਦੇ ਦੇਣਗੇ?
ਯਾਰ, ਇਹਨਾਂ ਨੂੰ ਸੀਟਾਂ ਰਾਖਵੀਆਂ ਕਰੀਆਂ ਹੋਈਆਂ, ਐਸਪੀ ਨੂੰ, ਡੀਸੀ ਨੂੰ ਸੀਟਾਂ ਰਾਖਵੀਆਂ, ਕਿਹੜੀ ਕਿ 2-2 ਲੱਖ ਚ ਲੈਂਦੇ ਆ, ਉਹਨਾਂ ਦੀਆਂ 10-10 ਸਾਲ ਦੀਆਂ ਸੀਟਾਂ ਬਾਈ ਜੀ। ਹੁਣ ਤੁਸੀਂ ਦੇਖ ਲਓ ਪੈਸਾ ਕਿਵੇਂ ਆਉਂਦਾ ਉਹਨਾਂ ਕੋਲ।
ਕਮੀ ਮਾਂ-ਬਾਪ ਦੀ ਹੈ ਜੀ, ਮਾਂ-ਬਾਪ ਨਹੀਂ ਨਾਲ ਖੜਦਾ।
ਵੀ ਡੀਸੀ ਕੋਲ
ਕਮੀ ਇੱਥੇ ਹੈ ਕਿ ਮਾਂ-ਬਾਪ ਨਾਲ ਨਹੀਂ ਖੜਾ।
ਉਹ ਹੈ ਇਹਨਾਂ ਦੀਆਂ।
ਇਹ ਨਹੀਂ ਹੈ ਤੇ ਪੈਸੇ ਕਾਹਦੇ ਲੈਂਦੇ ਆ? ਜੇ ਅੱਜ ਜ਼ਿੰਮੇ
ਕਮੀ ਮਾਂ-ਬਾਪ ਦੀ ਹੈ, ਕਮੀ ਮਾਂ-ਬਾਪ ਦੀ ਹੈ। ਮਾਂ-ਬਾਪ ਬੈਠਾ ਕਿੱਥੇ ਹੈ?
ਨਹੀਂ, ਡੋਨੇਸ਼ਨ ਲੈਂਦੇ ਆ, ਉਹ ਕਿੱਥੇ ਜਾਂਦੀ ਹੈ?
ਇੰਨੀਆਂ ਮਹਿੰਗੀਆਂ ਮਹਿੰਗੀਆਂ ਫੀਸਾਂ ਦੇ ਕੇ ਪੜ੍ਹਾਉਂਦੇ ਆ, ਗਲਤੀ ਕਿਹਦੀ ਹੈ?
ਫੀਸਾਂ ਹੈਗੀਆਂ, ਕਿਤਾਬਾਂ ਹੈਗੀਆਂ,
ਗਲਤੀ ਕਿਹਦੀ ਹੈ?
ਭਾਈ ਸਾਹਿਬ, ਕਮੀ ਮਾਂ-ਬਾਪ ਦੀ ਹੈ।
ਸਕੂਲ ਵਾਲਾ ਦੀ ਗਲਤੀ ਹੈ।
ਗਲਤੀ ਮਾਪਿਆਂ ਦੀ ਆ।
ਗਲਤੀ ਮਾਪਿਆਂ ਦੀ ਹੈ।
ਸਰਕਾਰੀ ਚ ਮਾਪੇ ਸਰਕਾਰੀ ਚਲਾ ਦੇਣ।
ਗਲਤੀ ਮਾਪਿਆਂ ਦੀ ਆ, ਮਾਪੇ ਇਕੱਠੇ ਨਹੀਂ ਹੁੰਦੇ।
ਜਿਹੜਾ ਬੋਲਦੇ ਨਹੀਂ। ਸਾਰਾ ਮਸਲਾ ਇੱਥੇ ਸਾਰਾ
ਗਲਤੀ ਮਾਪਿਆਂ ਦੀ ਹੈ।
ਫੇਰ ਵੀ ਤੁਹਾਡੀ ਗੱਲ ਨਹੀਂ ਸੁਣਦੇ।
ਡੀਐਸਪੀ ਓਏ ਸੁਣ, ਡੀਐਸਪੀ ਆ ਗਿਆ, ਐਸਪੀ ਆ ਗਿਆ, ਐਡਾ ਆਈਪੀਐਸ is rank ਦੇ ਅਧਿਕਾਰੀ ਆ ਜਾਣਗੇ, ਪਰ ਇੱਕ ਪ੍ਰਿੰਸੀਪਲ ਸਕੂਲ ਚੋਂ ਬਾਹਰ ਨਹੀਂ ਨਿਕਲਦਾ।
ਜਨਾਬ।
ਇੱਕ ਸੀਐਮ ਨੂੰ ਮਿਲਣਾ ਸੌਖਾ ਹੈ, ਪਰ ਪ੍ਰਿੰਸੀਪਲ ਦੀ ਆਕੜ, ਪ੍ਰਿੰਸੀਪਲ ਏਸੀ ਕਮਰੇ ਚੋਂ ਨਹੀਂ ਨਿਕਲਦਾ। ਕਾਹਦੇ ਕਰਕੇ? ਕਿਉਂਕਿ ਤੁਹਾਡੇ 'ਚ ਏਕਾ ਹੈ ਨਹੀਂ। ਪੈਸੇ ਦੇ ਦੇ ਕੇ ਸਿਰ ਚੜਾ ਰੱਖੇ ਆ ਤੁਸੀਂ। ਇਹ ਸਕੂਲਾਂ ਵਾਲੇ ਕਿਉਂ ਨਹੀਂ ਨਿਕਲਦੇ ਘਰਾਂ ਚੋਂ?
ਭਾਈ ਸਾਹਿਬ,
ਇਹਨਾਂ ਦੀ ਇੱਟ ਨਾਲ ਇੱਟ ਖੜਕਾਉਂਦੇ ਤੁਸੀਂ। ਹੱਦ ਹੋ ਗਈ ਯਾਰ ਤੁਹਾਡੇ।
ਜਿਹੜਾ ਕੰਮ ਕੱਲ ਉਸ ਬੱਚੀ ਨਾਲ ਹੋਇਆ, ਹੋਰ ਕਿਸੇ ਨਾਲ ਵੀ ਹੋ ਸਕਦਾ ਹੈ। ਜੇ ਤੁਸੀਂ ਅੱਜ ਇਕੱਠੇ ਨਹੀਂ ਹੁੰਦੇ।
ਅਸੀਂ ਕਹਿੰਦੇ ਮਾਂ-ਬਾਪ ਮਿਲਣ ਕਿਉਂ ਜਾਂਦਾ? ਅਸੀਂ ਕਹਿੰਦੇ ਮਾਂ-ਬਾਪ ਮਿਲਣ ਕਿਉਂ ਜਾਂਦਾ? ਮਾਂ-ਬਾਪ ਆਪਦੇ ਅੱਡੇ ਤੇ ਬੈਠਣ, ਮਾਂ-ਬਾਪ ਆਪਦੇ ਮਿਲਣ ਕਿਉਂ ਜਾਂਦਾ?
ਮੁਰਦਾਬਾਦ, ਮੁਰਦਾਬਾਦ ਕਰੋ।
ਸੈਂਟ ਜ਼ੇਵੀਅਰ ਸਕੂਲ ਮੁਰਦਾਬਾਦ।